ਪਿੱਛੇ ਨਹੀਂ ਮੁੜਾਂਗੇ ਅਸੀਂ, ਮੋਦੀ ਤੋਂ ਡਰਦੇ ਨਹੀਂ। ਇਹਦੇ ਕੀ ਆ, ਧੀ ਨਾ ਪੁੱਤ ਦਾੜੀ ਨਾ ਮੁੱਛ ਘੋਨਾ ਵੜੇ ਮੈਂ ਤਾਂ।
ਕਾਨੂੰਨ ਵਾਪਸ ਕਰਵਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਖੇਤੀ ਕਾਲੇ ਕਾਨੂੰਨ ਥੋਪਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ। ਇਹ ਕਾਨੂੰਨ ਵਾਪਸ ਕਰਵਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁਰਦਾਬਾਦ। ਸੈਂਟਰ ਸਰਕਾਰ।
ਅਸੀਂ ਮੋਦੀ ਤੋਂ ਡਰਦੇ ਨਹੀਂ, ਇਹਦੇ ਕੀ ਆ ਧੀ ਨਾ ਪੁੱਤ ਦਾੜੀ ਨਾ ਮੁੱਛ, ਘੋਨਾ ਮੋਨਾ ਬਣਿਆ ਹੋਇਆ, ਇਸ ਤੋਂ ਅਸੀਂ ਕਿਉਂ ਡਰੀਏ? ਇਹ ਮੋਦੀ ਨੂੰ ਸ਼ਬਦੀ ਚਪੇੜਾਂ ਮਾਰੀਆਂ ਨੇ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਵਾਲੀਆਂ ਬਜ਼ੁਰਗ ਕਿਸਾਨ ਬੀਬੀਆਂ ਨੇ।
ਅਸੀਂ ਮੋਦੀ ਤੋਂ ਡਰਦੇ ਨਹੀਂ। ਇਹਦੇ ਕੀ ਆ, ਧੀ ਨਾ ਪੁੱਤ ਦਾੜੀ ਨਾ ਮੁੱਛ ਘੋਨਾ ਵੜੇ ਮੈਂ ਤਾਂ। ਇਹ ਤੋਂ ਅਸੀਂ ਕਿਸ ਤਰ੍ਹਾਂ ਡਰਾਂਗੇ?
ਇਸ ਮੌਕੇ ਮਾਤਾ ਦਾ ਗੁੱਸਾ ਇੱਥੇ ਹੀ ਖਤਮ ਨਹੀਂ ਹੋਇਆ, ਉਹਨਾਂ ਮੋਦੀ ਨੂੰ ਖੂਬ ਸ਼ਬਦੀ ਚਪੇੜਾਂ ਮਾਰੀਆਂ।
ਘਰੇ ਜੀ ਜੇ ਜਿਹੜਾ ਕੋਈ ਸਾਡਾ ਬੱਚਾ ਰਹਿ ਗਿਆ, ਅਸੀਂ ਇੱਕ ਜਨਾਨੀ ਨੂੰ ਘਰੇ ਛੱਡਾਂਗੇ। ਘਰੇ ਮੇਰੀਆਂ ਨੂੰਹਾਂ ਹੈਗੀਆਂ, ਮੈਂ ਨਾਲ ਜਾਊਂ, ਤੁਰ ਜਾਊਂ, ਤੁਰ ਜਾ ਕੇ ਅੱਪੜਾਂਗੇ।
ਉੱਥੇ ਫਿਰ ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਉੱਥੇ?
ਪੂਰੀ ਤਿਆਰੀ ਕਰ ਰਹੇ ਹਾਂ ਜੀ, ਪੂਰੀ ਤਿਆਰੀ। ਸਾਡੇ ਕੋਲ ਰਾਸ਼ਨ ਪਾਣੀ ਪੂਰਾ, ਸਾਡੇ ਕੋਲ ਫੁੱਲ ਤਿਆਰ ਹੈ। ਇੱਕ ਸਾਲ ਭਰ ਦਾ ਰਾਸ਼ਨ ਅਸੀਂ ਲੈ ਕੇ ਜਾਵਾਂਗੇ। ਅਸੀਂ ਪਿੱਛੇ ਨਹੀਂ ਮੁੜਾਂਗੇ। ਅਸੀਂ ਮੋਦੀ ਤੋਂ ਡਰਦੇ ਨਹੀਂ। ਇਹਦੇ ਕੀ ਹੈ, ਧੀ ਨਾ ਪੁੱਤ ਦਾੜੀ ਨਾ ਮੁੱਛ ਘੋਨਾ ਵੜੇ ਮੈਂ ਤਾਂ। ਇਹ ਤੋਂ ਅਸੀਂ ਕਿਸ ਤਰ੍ਹਾਂ ਡਰਾਂਗੇ? ਅਸੀਂ ਸਿੱਖ ਹੁੰਨੇ ਆ, ਅਸੀਂ ਆਪਦੀ ਹਾਲਤ ਸਾਡੀ ਸਹੀ ਹੈ, ਸਹੀ ਆਪਦੀ ਸਹੀ ਸਮਾਨ ਸਮਾਨ ਨਹੀਂ ਜਾਵਾਂਗੇ ਅਸੀਂ। ਅਸੀਂ ਡਰਾਂਗੇ ਨਹੀਂ ਇਸ ਤੋਂ। ਅਸੀਂ ਆਪਦੇ ਤਿੰਨੇ ਕਾਨੂੰਨ ਬੰਦ ਕਰਾ ਕੇ ਹਟਾਂਗੇ।
ਇੱਕ ਹੋਰ ਬੀਬੀ ਨੇ ਕਿਹਾ ਕਿ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਹਾਂ ਤੇ ਸੰਘਰਸ਼ ਲਈ ਪਿੱਛੇ ਨਹੀਂ ਹਟਾਂਗੇ, ਕੁਰਬਾਨੀ ਦੇਣ ਲਈ ਤਿਆਰ ਹਾਂ। ਉਹਨਾਂ ਦੱਸਿਆ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਮਿਲ ਦਿੱਲੀ ਸੰਘਰਸ਼ ਲਈ ਜਾਵਾਂਗੇ।
ਜੋਸ਼ ਪੂਰਾ ਹੈ ਜੀ। ਅਸੀਂ ਮਾਤਾ ਭਾਗੋ ਦੀਆਂ ਵਾਰਸ ਨੇ। ਸਾਡੀ ਦਾਦੀ ਮਾਂ ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਬੈਠ ਕੇ ਤਸੀਹੇ ਝੱਲ ਕੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਦਿੱਤੀਆਂ। ਅਸੀਂ ਵੀ ਆਪਣੀਆਂ ਕੁਰਬਾਨੀਆਂ ਉਸੇ ਤਰ੍ਹਾਂ ਦੇ ਸਕਦੇ ਹਾਂ। ਜੇ ਸਰਕਾਰ ਚਾਹੁੰਦੀ ਹੈ ਵੀ ਮੈਂ ਕਾਨੂੰਨ ਕਾਨੂੰਨ ਵਾਪਸ ਨਹੀਂ ਲੈਣੇ, ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ। ਇੱਕ ਕੁਰਬਾਨੀ ਨਹੀਂ, ਅਸੀਂ ਲੱਖਾਂ ਕਰੋੜਾਂ ਦੇ ਗਿਣਤੀ ਵਿੱਚ ਕੁਰਬਾਨੀਆਂ ਲਵੇ, ਅਸੀਂ ਉਸੇ ਤਰ੍ਹਾਂ ਹੀ ਕੁਰਬਾਨੀਆਂ ਦੇਵਾਂਗੇ ਸਰਕਾਰ ਮੂਹਰੇ। ਜੋ ਵੀ ਸਰਕਾਰ ਦਾ ਇਰਾਦਾ, ਜੇ ਸਰਕਾਰ ਦਾ ਇਰਾਦਾ ਵੀ ਸਾਡੀ ਸੰਗਤ ਜਿਉਂਦੀ ਜਾਗਦੀ ਰਹੇ, ਸਾਨੂੰ ਵੋਟਾਂ ਪਾਵੇ, ਸਾਨੂੰ ਵੱਡੀਆਂ ਅਹੁਦਿਆਂ 'ਤੇ ਪਹੁੰਚਾਵੇ, ਤਾਂ ਉਹ ਸਾਡੀ ਗੱਲ ਮੰਨੇ, ਕਾਨੂੰਨ ਵਾਪਸ ਲਵੇ ਅਤੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ। ਜੇ ਨਹੀਂ ਤਾਂ ਫਿਰ ਸਰਕਾਰ ਨੂੰ ਵੀ ਪਤਾ, ਜੇ ਸਾ ਬੰਦੇ ਨਾ ਰਹੇ ਤਾਂ ਫਿਰ ਉਹਨਾਂ ਨੂੰ ਵੋਟਾਂ ਵੀ ਨਹੀਂ ਮਿਲਣਗੀਆਂ। ਅਸੀਂ ਉਸੇ ਤਰ੍ਹਾਂ ਹੀ ਨਾਲ ਚੱਲਣ ਨੂੰ ਸਹਿਮਤੀ ਨਾਲ ਜਾਵਾਂਗੇ। ਨਾ ਅਸੀਂ ਲੜਾਈ ਕਰਨੀ ਹੈ, ਨਾ ਅਸੀਂ ਕੋਈ ਇਸ ਤਰ੍ਹਾਂ ਕੋਲ। ਜੇ ਸਰਕਾਰ ਦੀ ਮਰਜ਼ੀ ਹੈ ਸਾਡੇ ਗੋਲੀਆਂ ਚਲਾਵੇ, ਸਾਡਾ ਜਿਵੇਂ ਮਰਜ਼ੀ ਕਤਲ, ਸਾਨੂੰ ਜੇਲ੍ਹਾਂ 'ਚ ਭੇਜੇ, ਭਾਵੇਂ ਸਾਡੇ ਬੱਚਿਆਂ ਨੂੰ ਕਤਲ ਕਰੇ, ਸਾਨੂੰ ਕਤਲ ਕਰੇ, ਸਾਡੇ ਮਰਦਾਂ ਨੂੰ, ਅਸੀਂ ਨਾਲ ਜਾਵਾਂਗੇ ਅਤੇ ਨਾਲ ਹੀ ਆਪਣੀਆਂ ਕੁਰਬਾਨੀਆਂ ਦੇਵਾਂਗੇ।
ਰੇਸ਼ਮ ਸਿੰਘ ਯਾਤਰੀ ਕਿਸਾਨ ਆਗੂ ਦਾ ਇਸ ਮੌਕੇ ਕੀ ਕਹਿਣਾ ਹੈ, ਆਓ ਦੇਖਦੇ ਹਾਂ।
ਜਿਹੜੀ ਸਾਡੀ ਤਿਆਰੀ ਹੈ ਜੀ, ਛੱਬੀ ਸਤਾਈ ਦੀ ਉਹ ਪੂਰੀ ਜੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਆ। ਪਿੰਡਾਂ ਦੇ ਵਿੱਚ ਮੀਟਿੰਗਾਂ, ਰੈਲੀਆਂ, ਝੰਡਾ ਮਾਰਚ, ਉੱਥੋਂ ਦੇ ਲਈ ਰਾਸ਼ਨ ਪਾਣੀ ਵੱਡੀ ਪੱਧਰ 'ਤੇ ਕਰ ਰਹੇ ਹਾਂ। ਜਿਵੇਂ ਕਿ ਅੱਜ ਅਸੀਂ ਪਿੰਡ ਜਾਤਰੀ ਦੇ ਵਿੱਚ ਸਾਡੀਆਂ ਮਾਈਆਂ ਔਰਤਾਂ ਸਮੇਤ ਇਕੱਠੇ ਹੋ ਕੇ ਘਰ ਘਰ ਜਾ ਕੇ, ਜਿਹਦੇ ਵਿੱਚ ਖੰਡ, ਨੂਣ, ਮਿਰਚ, ਸਾਰਾ ਲੰਗਰ ਦਾ ਪ੍ਰਬੰਧ ਇਕੱਠਾ ਕਰ ਰਹੇ ਹਾਂ। ਭਾਵੇਂ ਕਿ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਸਾਨੂੰ ਛੇ ਮਹੀਨੇ ਲੱਗ ਜਾਣ, ਸਾਲ ਲੱਗ ਜੇ, ਪਰ ਅਸੀਂ ਘੱਟੋ ਘੱਟ ਛੇ ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਜਾਵਾਂਗੇ ਤਾਂ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਭੁੱਖ ਨਾਲ ਨਾ ਮਰੀਏ। ਭਾਵੇਂ ਕਿ ਸਰਕਾਰ ਦੀ ਗੋਲੀ ਨਾਲ ਮਰ ਜਾਂਗੇ, ਕੋਈ ਡਰ ਨਹੀਂ, ਸਾਨੂੰ ਜੇਲ੍ਹਾਂ ਚਲੇ ਜਾਓ, ਕੋਈ ਡਰ ਨਹੀਂ, ਪਰ ਲੰਗਰ ਜ਼ਰੂਰੀ ਆ। ਇਸ ਕਰਕੇ ਛੇ ਮਹੀਨਿਆਂ ਦਾ ਲੰਗਰ ਅਸੀਂ ਪੂਰਾ ਨਾਲ ਚੱਲਾਂਗੇ ਤਾਂ ਕਿ ਕੋਈ ਕਮੀ ਨਾ ਆਵੇ। ਜਿਹੜੇ ਸਾਡੇ 'ਤੇ ਖੇਤੀ ਕਾਨੂੰਨ ਥੋਪੇ ਨੇ ਸਰਕਾਰ ਨੇ, ਉਹਨਾਂ ਨੂੰ ਅਸੀਂ ਹਰ ਹਾਲ ਦੇ ਵਿੱਚ ਵਾਪਸ ਕਰਵਾ ਕੇ ਰਹਾਂਗੇ ਤੇ ਮੋਦੀ ਦੀ ਗੋਡੀ ਲਵਾ ਕੇ ਹੀ ਦਮ ਲਵਾਂਗੇ ਤੇ ਆਪਣੇ ਕਾਨੂੰਨ ਵਾਪਸ ਕਰਵਾਵਾਂਗੇ।
ਦਰਅਸਲ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਸਬ ਡਿਵੀਜ਼ਨ ਮੌੜ ਮੰਡੀ ਦੇ ਪਿੰਡ ਯਾਤਰੀ ਵਿੱਚ ਹਰੀਆਂ ਚੁੰਨੀਆਂ ਲੈ ਕੇ ਔਰਤਾਂ ਛੱਬੀ ਅਤੇ ਸਤਾਈ ਨਵੰਬਰ ਦੇ ਦਿੱਲੀ ਚਲੋ ਸੰਘਰਸ਼ ਦੀਆਂ ਤਿਆਰੀਆਂ ਕਰ ਰਹੀਆਂ ਨੇ। ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਦੌਰਾਨ ਲੰਗਰ ਲਈ ਰਾਸ਼ਨ ਵੀ ਇਕੱਠਾ ਕੀਤਾ ਜਾ ਰਿਹਾ ਹੈ, ਜਿਸ ਦੀਆਂ ਇਹ ਤਸਵੀਰਾਂ ਨੇ ਤੇ ਜਿੱਥੇ ਮਾਤਾ ਨੇ ਇਹ ਸਾਰੀਆਂ ਸ਼ਬਦੀ ਚਪੇੜਾਂ ਮੋਦੀ ਨੂੰ ਮਾਰੀਆਂ ਨੇ।